ਭਾ ਰਾਜਾ ਤੇਰੇ ਕਿਵੇਂ ਆ ਰਾਜਾ? ਜਾਨਾ ਫਿੱਟ ਕਰੀ ਪਲੱਗ। ਠੀਕ ਆ, ਠੀਕ ਆ। ਜਾਂਦਾ ਰਾਜਾ ਬੱਲਾ ਬਿਜਲੀ ਫਿੱਟ ਕਰੀ, ਦੇਖ ਲੈ ਅਨੰਦਪੁਰ ਸਾਹਿਬ। ਹੈਂ, ਪੱਕਾ ਬੋਰਡ ਬਣਾਇਆ ਆਪਣਾ ਪੱਕਾ। ਬਲਜੀਤ ਬਾਲ ਹੋਣੀ ਬੈਠੇ ਆ, ਗੱਡੀ ਖੜੀ ਬਾਬੇ ਦੀ, ਟਰੈਕਟਰ ਖੜਾ ਮਨਜਿੰਦਰ ਵਾਲਾ, ਜਾਂਟੇ ਵਾਲਾ ਖੜਾ ਆ, ਖੜੇ ਮਨਜਿੰਦਰ ਹੋਣੀ, ਹੋ ਬੈਠੇ ਜਾਂਟੇ ਹੋਣੀ, ਜੈਲ ਹੋਣੀ। ਇੱਧਰ ਆਪਣੀਆਂ ਮਾਈਆਂ ਜਾਂਦੀਆਂ ਅਨੰਦਪੁਰ ਸਾਹਿਬ ਲੰਗਰ ਲਾਹੀ। ਇੱਧਰ ਬਾਲਣ ਪਿਆ, ਲੱਕੜਾਂ ਖਲਪਾੜਾਂ। ਇੱਧਰ ਆਪਣੇ ਗੇਲਣ ਪਏ ਆ, ਉਹ ਪਏ ਗੇਲਣ ਦੂਜੇ ਹੀ। ਫੱਟੀਆਂ ਪਾਟੀਆਂ ਪਈਆਂ ਬੈਠਣ ਵਾਲੀਆਂ। ਪੂਰੇ ਹੋਣੀ ਬੈਠੇ ਆ, ਚੱਲ ਰਹੀਆਂ ਆਪਣੇ ਸਵੇਰ ਨੂੰ ਪਕੌੜੇ ਵਾਲਾ ਜੁਗਾੜ। ਭੈਣਾ ਹਾਰ ਕੇ ਰਾਤ ਨੂੰ ਬਣਾਉਣੀ ਦਿੱਤੀ ਆ, ਹੁਣ ਜਾਂਟੇ ਨੂੰ ਕਿਹਾ ਵੀ ਲੈ ਕੇ ਜਾ ਭੈਣੀ, ਚੱਕ ਕੇ ਬਣਾ ਕੇ ਲਿਆ, ਵੀ ਤੜਕੇ ਨੂੰ ਲੈ ਆਈਂ ਇੱਥੇ।
ਨਾਲੇ ਉਹ ਕਹਿੰਦਾ ਬੱਧਨੀ ਪਈ ਆ ਜੰਡ ਕਹਿੰਦਾ।
ਆਹ ਬੱਧਨੀ ਪਤਾ ਨਹੀਂ ਕਿੱਥੇ, ਇਹਨੂੰ ਪਤਾ ਜਾਂਟੇ ਨੂੰ।
ਉਹ ਕਹਿੰਦਾ ਉਹ ਪ੍ਰਧਾਨ ਨੂੰ ਪਤਾ, ਤੁਸੀਂ ਆਪ ਹੀ ਵਾਟੇ ਮੈਂ।
ਨਹੀਂ ਨਹੀਂ, ਇਹਨੂੰ ਹੀ ਪਤਾ ਕਰਦੇ ਕਿੱਥੇ ਪਈ ਆ, ਮੈਂ ਤਾਂ ਪਤਾ ਨਹੀਂ ਜਿੱਦਣ ਦੀ ਖਰਾਬ ਹੋਈ ਆ, ਪਤਾ ਨਹੀਂ ਕਿੱਥੇ ਦਿੱਤੀ ਵੀ ਆ।
ਅੱਛਾ, ਉਹ ਇੰਨੇ ਪੈਸੇ ਲਾਦੇ ਉਹਦੇ ਕੋਲ ਖਰਾਬ ਕਾਹਤੋਂ ਹੁੰਦੀ ਆ?
ਉਹਦਾ ਯਾਰ ਸਾਨੂੰ ਉਹਦੇ ਦੱਸਦਾ ਕਹਿੰਦਾ 4000 ਲੱਗਦਾ।
ਨਹੀਂ, 4000 ਕਾਹ ਤੇਰਾ ਦਾ?
ਆਰਮੇਚਰ ਕਹਿੰਦਾ, ਆਰਮੇਚਰ ਸਾੜਤਾ ਇਹਦਾ।
ਉਹ ਤਾਂ ਦੂਜੇ ਕਾਰਬਨ ਹੁੰਦੇ ਆ ਵਿੱਚ ਉਹ।
ਪਤਾ ਨਹੀਂ ਕੀ ਆ, ਕਹਿੰਦਾ ਆਰਮੇਚਰ ਸਾੜਤਾ। ਮੈਂ ਕਿਹਾ ਇੱਥੇ ਹੀ ਰੱਖ ਲੈ ਜੇ ਲੋੜ ਪਈ।
ਉਹਨੂੰ ਕਹਿਣਾ ਦੰਦੇ ਤੂੰ ਦੰਦੇ ਵਾਲੀ ਉਹ ਬਲੇਡ ਨਾ ਪਾ, ਸਾਫ ਬਲੇਡ ਪਾ, ਫੇਰ ਜ਼ਿੰਦਗੀ ਭਰ ਸਾਫ ਖਰਾਬ ਨਹੀਂ ਹੁੰਦੀ।
ਅੱਛਾ, ਉਹ ਕਹਿੰਦਾ ਪਾਣੀ ਪਾ ਕੇ ਮਚਾਈ ਆ।
ਪਾਣੀ ਪਾ ਕੇ ਨਹੀਂ,
ਪਤਾ ਨਹੀਂ ਕਹਿੰਦਾ ਪਾਣੀ ਪਾਤਾ ਵਿੱਚ, ਕਹਿੰਦਾ ਇਹਦੇ ਮੋਟਰ ਤੇ ਪਾਣੀ ਪਿਆ ਵਾ।
ਪਾਣੀ ਮੋਟਰ ਚ ਜੇ ਬੁੜੀ ਦਾ ਬੋਸ਼ ਜੇ ਬੋਸ਼ ਲੀਕ ਹੋਊਗਾ ਫੇਰ ਹੀ ਕਹੂਗਾ।
ਪਤਾ ਨਹੀਂ, ਮੈਂ ਤਾਂ ਇਹੀ ਦੱਸਦਾ, ਕਹਿੰਦਾ ਪਾਣੀ ਪਿਆ ਵਾ।
ਤੂੰ ਪੈਸੇ ਬਣਾਉਂਦਾ ਵਾ, ਤੂੰ ਉਹਦਾ ਲੋਨ ਆਇਆ ਕੰਮ ਉਹਦੇ।
ਦਾਲ ਬਣ ਰਹੀ ਆ, ਦਾਲ ਆਪਣੀ
ਨਾਲ ਬਣ ਗਈ
ਦਾਲ ਬਣ ਗਈ, ਬਸ ਠੀਕ ਆ।
ਤੇ
ਸ਼ਾਬਾਸ਼। ਖੜੇ ਆਪਣੇ ਹਲਵਾਈ ਵੱਲਾ ਕਰਾਂ।
ਜੱਗੀ ਹਲਵਾਈ ਫਿਰਦਾ, ਜੱਗੀ ਹਲਵਾਈ। ਬਾਹ ਤੇਰੇ ਜੱਗੀ, ਸ਼ਾਬਾਸ਼।
ਉਹ ਕਰ ਦੇਖੋ ਮੇਰਾ ਸੈੱਟ ਦੇਖੋ ਜੀ।
ਬਾ ਠੀਕ ਆ। ਕਿਹੜੀਆਂ ਆਹ?
ਹਾਂ ਜੀ ਹਾਂ, ਉਹ ਦੋ।
ਆਹੋ, ਆ ਵੀ ਚੋਰਿਆ ਤੇ ਕੜਾਹਾ ਰੱਖ ਲੋ।
ਹਾਂ, ਇਹ ਰੱਖਾਂਗੇ ਜੀ। ਇਹ ਤਾਂ ਹੀ ਚੱਕ ਲਿਆਂਦੀ ਵੀਰੇ ਇਹ।
ਠੀਕ ਆ, ਠੀਕ ਆ, ਠੀਕ ਆ। ਹਾਂ ਚੱਲ ਇੱਕ ਇਹ ਕਰ ਲੈ ਤੇ ਇੱਕ ਉਹ ਹੋ ਗਈ।
ਬਸ ਮੁੜ ਕੇ ਫਿਰ ਉਹ ਕੱਢ ਪਹਿਲਾਂ ਵਾਲੀ।
ਹਾਂ, ਜਿਵੇਂ ਇੱਕ ਤੇ ਖੀਰ, ਇੱਕ ਤੇ ਦਾਲ।
ਹਾਂਜੀ ਹਾਂਜੀ।
ਚਲੋ ਵਧੀਆ,
ਜੇ ਲੋੜ ਪਈ ਉਹ ਵੀ ਚੱਕ ਲਾਵਾਂਗੇ ਤੀਜੀ ਵੀ।
ਬਸ ਠੀਕ ਆ, ਚੰਗਾ।
ਉਹ ਛੋਟੀ ਜਰ ਪਈ ਉਧਰ।
ਆਹੋ,
ਹਾਂ ਵੀ ਛੱਡਾਂ।
ਦਾਲ ਵਾਲੀ ਆ, ਤੜਕੇ ਨੂੰ ਪਕੌੜੇ ਬਣ ਰਹੇ ਆ, ਆਪਣੇ ਕੱਚੇ ਕਰ ਦੇਣੇ ਇਹਨਾਂ ਨੇ। ਸੁਬਾਹ ਸੁਬਾਹ ਪਕੌੜੇ ਚੱਲਣਗੇ। ਹਾਂ, ਇੱਧਰ ਬੈਠੇ ਆਪਣੇ ਬਲਜੀਤ ਹੋਣੀ। ਸੁਣਾ ਵੀ ਬਲਜੀਤ, ਕਾਇਮ ਆ? ਠੀਕ ਆ, ਠੀਕ ਆ, ਵਧੀਆ ਵਧੀਆ ਵਧੀਆ। ਹਾਂ ਹਾਂ, ਆ ਲਿਆਂਦਾ ਘੋੜਾ, ਇੱਥੇ ਲਿਆਂਦਾ ਸਮਾਨ ਸਾਰਾ, ਕੀ ਆਟਾ ਕੋਟਾ ਇਹਦੇ ਤੇ। ਬਲਜੀਤ ਸਿੰਘ ਬੱਲ। ਪਾਣੀ ਵਾਲੀ ਟੈਂਕੀ ਹੋ ਗਿਆ ਫਿੱਟ ਸਮਾਨ, ਆ ਕੇ ਬੱਸ ਕਰਨ ਨੂੰ ਚੱਲ ਪੈਣਾ ਪੂਰਾ ਆਪਣਾ। ਆ ਲਿਆ ਪਾਣੀ ਵਾਲੀ ਟੈਂਕੀ, ਕੜਾਹਾ ਧਰਤਾ ਤੱਤੇ ਪਾਣੀ ਵਾਸਤੇ, ਭਾਂਡੇ ਪਏ ਆ। ਇੱਧਰ ਆਪਣੇ ਟਰੈਕਟਰ ਖੜੇ ਆ, ਗੱਡੀਆਂ ਖੜੀਆਂ। ਇੱਧਰ ਆ ਸਾਰੇ ਭਾਂਡੇ ਪਏ ਆ। ਕੋਈ ਨਹੀਂ, ਕੱਲ ਨੂੰ ਆਪਾਂ ਕਰ ਲਾਂਗੇ ਸੈੱਟ। ਟੁੱਲੂ ਪੰਪ ਵੀ ਲਿਆਂਦਾ। ਇਹ ਸਪੀਕਰ ਵਾਲੀ ਤਾਰ ਆ ਗਈ,
ਹਾਂ, ਸਪੀਕਰ ਆ ਗਿਆ।
ਠੀਕ ਆ। ਉਧਰੋਂ ਆ ਗਈ, ਉਹਦੇ ਤੋਂ ਕਿ ਹਲੇ ਲਿਜਾਣੀ ਆ ਉਧਰ ਉਹਦੇ ਤੇ?
ਉਹਦੇ ਤਾਂ ਜਾਣੀ ਇੱਧਰ ਚਲੀ ਗਈ।
ਅੱਛਾ, ਇੱਧਰ ਚਲੀ ਗਈ। ਹੁਣ ਉਹਦੇ ਤੇ ਲੈ ਜਾਓ, ਆਹੋ ਵੱਡੇ ਤੇ। ਇੱਥੋਂ ਬੰਨ ਕੇ ਆਈ ਲੈ ਜਾਓ ਸਿੱਧੀ ਖੂੰਜੇ ਨੂੰ।
ਇਹ ਤਾਂ ਫਿਰ ਬੰਨੀ। ਇਹ ਹੁਣ ਉਧਰ ਉਧਰ ਜਾਣੀ ਦੂਜੇ ਸਪੀਕਰ ਨੂੰ ਥੱਲੇ ਛੱਡਦੀ ਹੋਰ ਘੋੜਾ ਆਸੇ ਪਾਸੇ ਕਰਨਾ ਕੋਈ ਕਰ ਸਕਦਾ।
ਬਾਹ ਤੋਨੀ ਤੇਰੇ ਲਵਾ ਕਰਾ ਸਪੀਕਰ ਤੋਂ ਨਹੀਂ। ਆ ਖੜੇ ਆਪਣੇ ਟਰੈਕਟਰ ਪਾਲਕੀ ਬਾਬੇ ਦੀ, ਕੱਲ ਨੂੰ ਮਹਾਰਾਜ ਪ੍ਰਕਾਸ਼ ਹੋਣਗੇ ਇਹਦੇ ਚ। ਉਹ ਪਹਿਲੀ ਟਰਾਲੀ ਲਿਆਇਆ ਨਿਰਮਲ ਸਿੰਘ ਸਨ of Jeeva Singh, ਆ ਜਸਵੰਤ ਸਿੰਘ ਸਨ of Surjit Singh Daudhar. ਸਾਹਮਣੇ ਟਰੈਕਟਰ ਖੜਾ ਆ, ਆਪਣਾ ਮੋਟਰਸਾਈਕਲ ਖੜਾ ਆ। ਆਪਣੇ ਵੱਡੇ ਬਣੇ ਆ ਸਾਰੇ।
ਆਪਣੇ ਦੌਧਰ ਦੀ ਸੰਗਤ ਬੈਠੀ ਮਟਰ ਕੱਢ ਰਹੀ ਆ। ਹੈ ਵੀਡੀਓ ਵੀਡੀਓ ਬਣਦੀ ਆ, ਵੀਡੀਓ ਪੈਂਦੀ ਹੁੰਦੀ ਆ। ਆ ਜਰਨੈਲ ਬੈਠਾ ਆਪਣਾ ਪੁਰਾਣਾ ਖਲੀਫਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂ, ਨਹੀਂ ਨਹੀਂ, ਪੁਰਾਣੇ ਵਾਲਾ ਪਹਿਲੇ ਲੰਗਰ ਤੋਂ ਸਟਾਰਟ ਅਸੀਂ ਕਰੇ ਤਿੰਨਾਂ ਚੌਂ ਬੰਦਿਆਂ ਨੇ ਮੁੱਢ ਜਦੇ ਕੁੰਡਾ ਮੈਂ ਇਹ ਸੀ ਤੇ ਬੰਦੇ ਸਾਡੇ ਜਵਾਬ ਦੇਈ ਜਾਂਦੇ ਸੀ।
ਇਹ ਗ੍ਰੰਥ ਇੱਕ ਬੁੱਧਵਾਰ ਜਾਂਦਾ।
ਹਾਂ ਹਾਂ ਹਾਂ,
ਹੁਣ ਲੈ ਕੇ ਆਉਣਾ
ਨਹੀਂ, ਕੱਲ ਨੂੰ ਲਿਆਉਣਾ ਤੜਕਿਓ, ਸੁਬਾਹ ਸੁਬਾਹ। ਹੁਣ ਤਾਂ ਕੀ, ਨਹੀਂ ਨਹੀਂ, ਸੁਬਾਹ ਸੁਬਾਹ।
ਅਸੀਂ ਤਾਂ ਹੁਣ ਮੈਂ ਕਿਹਾ ਰਾਤ ਨੂੰ ਖਰਾਬੀ ਨੂੰ ਕਰਾਂ, ਸਵੇਰੇ ਸੱਜਰਾ ਲਿਆਵਾਂਗੇ।
ਨਹੀਂ ਨਹੀਂ, ਉਹਨੂੰ ਸੁਬਾਹ ਕਿਹਾ, ਉਹ ਵੀ ਸੁਬਾਹ ਲਿਆਉਣਾ। ਉਹ ਕਹਿੰਦਾ
ਤੇ
ਕਿਉਂ ਹੁਣ ਤਾਂ ਤੜਕੋ ਆਪਾਂ ਸੁੱਕੇ ਦੁੱਧ ਹੀ ਬਣਾ ਲਿਓ।
ਉਹ ਨਹੀਂ ਨਹੀਂ, ਉਹਨੂੰ
ਦਿਲਬਾਗ ਨੂੰ।